ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਕੜਿਆਲ। ਤੁਸੀਂ ਵੇਖ ਰਹੇ ਹੋ Facebook page Sukha Commentator, YouTube channel Sukha Commentator। ਜਿੱਥੇ ਵੀ ਵੀਡੀਓ ਵੇਖ ਰਹੇ ਹੋ ਤੇ ਸਬਸਕ੍ਰਾਈਬ ਜਰੂਰ ਕਰੋ, ਫੋਲੋ ਜਰੂਰ ਕਰੋ ਜੇ ਫੇਸਬੁੱਕ ਤੇ ਦੇਖ ਰਹੇ ਹੈ। ਗੱਲ ਅੱਜ ਕਰ ਰਹੇ ਹਾਂ ਮੇਰੇ ਵੀਰੋ, ਸ਼ਾਨਦਾਰ ਖੇਡ ਮੇਲਾ ਜ਼ਿਲ੍ਹਾ ਲੁਧਿਆਣਾ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ ਔਰ ਇਹ ਖੇਡ ਮੇਲਾ ਅੱਠ, ਨੌਂ, ਦਸ ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ ਪਿੰਡ ਹਾਂਸ ਕਲਾਂ ਦੀ ਧਰਤੀ ਤੇ, ਜਿੱਥੇ ਮੇਰੇ ਵੀਰੋ ਟਰਾਲੀ ਬੈਕ ਦੇ ਮੁਕਾਬਲੇ ਅੱਠ ਤਰੀਕ ਨੂੰ ਹੋਣਗੇ। ਅੱਠ, ਨੌਂ, ਦਸ ਦਾ ਖੇਡ ਮੇਲਾ ਹੈ। ਟਰਾਲੀ ਬੈਕ ਮੁਕਾਬਲੇ ਜਿਹੜੇ ਹੈ ਉਹ ਅੱਠ ਤਰੀਕ ਨੂੰ ਹੋਣਗੇ ਤੇ ਨਾਲ ਹੀ ਘੋੜੀਆਂ ਦੀਆਂ ਦੌੜਾਂ ਦੇ ਮੁਕਾਬਲੇ ਜਿਹੜੇ ਕਰਵਾਏ ਜਾਣਗੇ। ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ ਵੀ ਟਰਾਲੀ ਬੈਕ ਦੇ ਵਿੱਚ ਇਕੱਤੀ ਸੌ, ਇੱਕੀ ਸੌ ਤੇ ਗਿਆਰਾਂ ਸੌ ਰੁਪਈਆ ਮੇਰੇ ਵੀਰੋ ਜਿਹੜਾ ਇਹਦੇ ਵਿੱਚ ਇਨਾਮ ਰੱਖਿਆ ਗਿਆ। ਔਰ ਮੈਂ ਨਾਲ ਹੀ ਦੱਸ ਦੇਵਾਂ ਵੀ ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਟਰਾਲੀ ਬੈਕ ਦੇ ਮੁਕਾਬਲੇ ਕਰਵਾਉਣੇ ਆ, ਚੁਰਾਨਵੇਂ ਛੇ ਬੱਤੀ ਅਠਤਾਲੀ ਇੱਕ ਪੰਦਰਾਂ। ਸਿਰਫ ਇਹ ਟਰਾਲੀ ਬੈਕ ਜਿਨ੍ਹਾਂ ਨੇ ਮੁਕਾਬਲੇ 'ਚ ਹਿੱਸਾ ਲੈਣਾ, ਉਹ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਆ। ਜਿਨ੍ਹਾਂ ਨੇ ਘੋੜੀਆਂ ਭਜਾਉਣੀਆਂ, ਘੋੜੀਆਂ ਦੌੜ ਦੇ ਵਿੱਚ ਲਿਜਾਣੀਆਂ, ਉਹਨਾਂ ਵਾਸਤੇ ਜਿਹੜਾ ਨੰਬਰ ਹੈ ਚੁਰਾਨਵੇਂ ਛੇ ਅਠਤਾਲੀ ਬਾਈ ਨੌ ਤਿਰਾਸੀ। ਇਹ ਮੇਰੇ ਵੀਰੋ ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਔਰ ਘੋੜੀਆਂ ਦੀਆਂ ਦੌੜਾਂ ਦੇ ਛੇ ਇਨਾਮ ਨੇ, ਸਾਰਿਆਂ ਨੂੰ ਖੁੱਲ੍ਹੇ ਸੱਦੇ ਨੇ ਮੇਰੇ ਵੀਰੋ। ਔਰ ਕਬੱਡੀ ਦੀ ਜੇ ਗੱਲ ਕਰੀਏ ਤੇ ਕਬੱਡੀ ਸੱਠ ਕਿਲੋ ਦੇ ਮੈਚ ਮੇਰੇ ਵੀਰੋ ਹੋਣਗੇ ਅੱਠ ਤਰੀਕ ਨੂੰ, ਜਿਹੜੀ ਸ਼ੁਰੂਆਤ ਹੋਵੇਗੀ। ਔਰ ਕਬੱਡੀ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਵਾਂ ਵੀ ਨੌਂ ਤਰੀਕ ਹੈ ਜਿਹੜੀ, ਮਾਫੀ ਚਾਹਾਂਗਾ, ਨੌਂ ਤਰੀਕ ਨੂੰ ਕਬੱਡੀ ਸੱਠ ਕਿਲੋ ਦੇ ਜਿਹੜੇ ਮੁਕਾਬਲੇ ਉਹ ਕਰਵਾਏ ਜਾਣਗੇ, ਜਿਹਦਾ ਪ੍ਰਾਈਜ਼ ਹੈ ਗਿਆਰਾਂ ਹਜ਼ਾਰ ਤੇ ਇਕਾਨਵੇਂ ਸੌ ਰੁਪਈਆ ਇਹਦਾ ਪ੍ਰਾਈਜ਼ ਰੱਖਿਆ ਗਿਆ। ਔਰ ਦਸ ਨਾਲ ਦੀ ਨਾਲ ਦੱਸ ਦਈਏ ਵੀ ਦਸ ਤਰੀਕ ਜਿਹੜਾ ਲਾਸਟ ਡੇ ਹੈ, ਲਾਸਟ ਡੇ ਤੇ ਕਬੱਡੀ ਸੱਤਰ ਕਿਲੋ ਦੇ ਵੀ ਮੈਚ ਹੋਣਗੇ, ਇੱਕੀ ਹਜ਼ਾਰ ਤੇ ਪੰਦਰਾਂ ਹਜ਼ਾਰ ਦੀ ਗੱਲ ਹੈ। ਸਿਰਫ ਸੋਲਾਂ ਟੀਮਾਂ ਜਿਹੜੀਆਂ ਉਹ ਐਂਟਰ ਕੀਤੀਆਂ ਜਾਣੀਆਂ, ਇਹ ਨੋਟ ਕਰੋ। ਹਾਂਸ ਕਲਾਂ ਦੀ ਅਪਡੇਟ ਜਿਹੜੀ ਤੁਹਾਨੂੰ ਦੇ ਰਹੇ ਹਾਂ। ਤੇ ਦਸ ਤਰੀਕ ਨੂੰ ਖਿੱਚ ਦਾ ਕੇਂਦਰ ਬਣਨਗੇ ਕਬੱਡੀ ਓਪਨ ਦੇ ਵਿੱਚ ਦੋ ਪਲੇਅਰ ਜਿਹੜੇ ਬਾਹਰੋਂ ਖੇਡਣਗੇ। ਇਕਹੱਤਰ ਹਜ਼ਾਰ ਤੇ ਇਕਵੰਜਾ ਹਜ਼ਾਰ ਪ੍ਰਾਈਜ਼ ਹੈ, ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਦਿੱਤਾ ਜਾਵੇਗਾ। ਔਰ ਖਾਸ ਕਰਕੇ ਕਬੱਡੀ ਲਈ ਜੇ ਕਿਸੇ ਨੇ ਟੀਮ ਬਾਰੇ ਪੁੱਛਣਾ ਹੈ, ਜੇ ਕੋਈ ਅਪਡੇਟ ਲੈਣੀ ਹੈ, ਤੇ ਕਬੱਡੀ ਦਾ ਨੰਬਰ ਹੈ ਜਿਹੜਾ ਉਹ ਤੁਸੀਂ ਕਬੱਡੀ ਵਾਲੇ ਚੁਰਾਨਵੇਂ ਇੱਕ ਸੱਤਰ ਤੇਤੀ ਜ਼ੀਰੋ ਜ਼ੀਰੋ ਇੱਕ ਤੇ ਤੁਸੀਂ ਮੇਰੇ ਵੀਰੋ ਇਹ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਖੇਡ ਮੇਲਾ ਮੇਰੇ ਵੀਰੋ ਸਾਡੇ ਬਹੁਤ ਹੀ ਪਿਆਰਾ ਵੀਰ ਹੈ ਅਮਨਾ ਹਾਂਸ, ਕਿਉਂਕਿ ਮੈਂ ਇਸ ਪਿੰਡ ਜਾਂਦਾ ਰਿਹਾ। ਮੋਨੂ ਹਾਂਸ ਹੁਣੀ ਹਾਕੀ ਦਾ ਖੇਡ ਮੇਲਾ ਬੜਾ ਤਕੜਾ ਕਰਾਉਂਦੇ ਆ। ਦਸ ਨੂੰ ਯੂਕੇ ਜਾਣ ਦਾ ਮੌਕਾ ਮਿਲਿਆ। ਸਾਡਾ ਵੀਰ ਹੈ ਦੀਪ ਪੁਲਸੀਆ, ਯੂਕੇ ਦੇ ਵਿੱਚ ਹੈ ਔਰ ਉਹਨਾਂ ਦੇ ਜਿੰਨੇ ਵੀ ਯਾਰ ਦੋਸਤ ਹੈ, ਵਿੱਕੀ ਸਮਰਾ ਸਾਡਾ ਵੀਰ ਹੈ, ਸਾਹਿਬ ਸਮਰਾ ਫਿਰੋਜ਼ਪੁਰ ਚ ਪਿੰਡ ਪੈਂਦਾ ਤਾਰੇ ਵਾਲਾ, ਗੱਲ ਜਿਹੜੀ ਪਿਆਰ ਦੀ ਹੈ। ਮਿੰਦੂ ਹਾਂਸ, ਕਮਲ ਸੂਜਾਪੁਰ ਮੇਰੇ ਵੀਰੋ ਸਾਡਾ ਵੀਰ ਹੈ, ਗੁਰਪ੍ਰੀਤ ਮੋਹਾਲੀ ਤੇ ਮਿੱਠੂ ਯੂ ਐਸ ਏ ਵਾਲਾ ਤੇ ਪ੍ਰਦੀਪ ਪੁਲਸੀਆ ਜੀ ਦੀ ਮੈਂ ਗੱਲ ਕਰ ਚੁੱਕਾ, ਯੂਕੇ ਵਿੱਚ ਹੈ। ਔਰ ਗੁਰਸਾਹਿਬ ਸੰਧੂ ਸਾਡਾ ਵੀਰ, ਕੁਲਦੀਪ ਸਮਰਾ, ਮੋਨੂ ਹਾਂਸ ਸਾਡਾ ਵੀਰ ਔਰ ਇੰਦਰਜੀਤ ਈਸੇਵਾਲ ਜ਼ਿਲ੍ਹੇ ਲੁਧਿਆਣੇ ਦੇ ਪਿੰਡ ਹੈ। ਔਰ ਮਨਦੀਪ ਸਲਹਾਣੀ ਸਾਡਾ ਕਮੈਂਟੇਟਰ ਹੈ, ਉਹਦੇ ਨਾਲ ਇਹਨਾਂ ਵੀਰਾਂ ਦਾ ਬੜਾ ਪਿਆਰ ਹੈ, ਕਿਉਂਕਿ ਤਰਨਾ ਹਾਂਸ ਯਾਰਾਂ ਦਾ ਯਾਰ ਹੈ। ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੇਰੇ ਵੀਰੋ ਪੀਤੇ ਹਾਂ ਸੁਣੀ ਕਿ ਜਿੰਦਾਬਾਦ ਕਬੱਡੀ ਕਲੱਬ ਵਿਨੀਪੈਗ ਵੱਲੋਂ ਤੁਹਾਨੂੰ ਇਹ ਸੱਦੇ ਲਾਏ ਜਾ ਰਹੇ ਹੈ। ਆਉਣ ਵਾਲੀ ਅੱਠ, ਨੌ, ਦਸ ਉਹ ਮਰਹੂਮ ਸੰਦੀਪ ਨੰਗਲ ਅੰਬੀਆਂ ਨੂੰ ਦੀ ਯਾਦ ਮਨਾਈ ਜਾ ਰਹੀ ਹੈ। ਕਬੱਡੀ ਖਿਡਾਰੀ ਬੰਟੀ ਹਾਂਸ ਜੋ ਸਾਡੇ ਵਿੱਚ ਨਹੀਂ ਰਿਹਾ ਮੇਰੇ ਵੀਰੋ, ਉਸ ਵੀਰ ਦੀ ਯਾਦ ਵੀ ਜਿਹੜੀ ਤਾਜ਼ਾ ਕੀਤੀ ਜਾਵੇਗੀ। ਹਾਂਸ ਕਲਾਂ ਦਾ ਖੇਡ ਮੇਲਾ ਜ਼ਿਲ੍ਹਾ ਲੁਧਿਆਣੇ ਦਾ। ਸੋ ਡੇਟਾਂ ਤੁਸੀਂ ਨੋਟ ਕਰ ਲਓ, ਅੱਠ, ਨੌ, ਦਸ ਫਰਵਰੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰੋ। ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ। ਰੱਬ ਰਾਖਾ।